ਤਾਂ ਤਾਂ ਦਾ ਦੂਸਰਾ ਪਾਇਲਟ ਬੜ ਜਾਕਦਾ ਤਾਂ ਸ਼ੁਰੂ ਕੀਤਾ ਗਿਆ। ਕਿਸ ਦੇ ਲਈ ਦੇਖੋ ਸਰਦਾਰ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜੋ ਸਰਕਾਰ ਬਣ ਤੋਂ ਪਹਿਲਾਂ ਗਰੰਟੀਆਂ ਦਿੱਤੀਆਂ ਸੀ ਉਹ ਗਰੰਟੀਆਂ ਵੀ ਪੂਰੇ ਜੋਰ ਨਾਲ ਪੂਰੀਆਂ ਕੀਤੀਆਂ। ਜਿਹੜੀ ਇੱਕ ਗਰੰਟੀ ਰਹਿ ਗਈ ਆ ਭੈਣਾਂ ਨੂੰ 1000 ਰੁਪਏ ਦੇਣ ਦੀ ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹਿਤਾ ਕਿ 26 ਤੋਂ ਪਹਿਲਾਂ ਪਹਿਲਾਂ ਉਹ ਵੀ ਗਰੰਟੀ ਪੂਰੀ ਕਰ ਦਿੱਤੀ ਜਾਊਗੀ ਤੇ ਜਿਹੜੀਆਂ ਗਰੰਟੀਆਂ ਨਹੀਂ ਵੀ ਦਿੱਤੀਆਂ ਉਹ ਵੀ ਪੂਰਗਿਆ ਕੀਤੀਆਂ ਜਿਵੇਂ ਹੁਣ ਆ ਅਮੀਰਾ ਘਰ ਮੇਰਾ ਮਾਨ ਜਿਹੜਾ ਲੋਕਾਂ ਦੇ ਨਾਂ ਥਾਂ ਹੋ ਜਣਾ ਇਹ ਵੀ ਗਰੰਟੀ ਦੇ ਵਿੱਚ ਨਹੀਂ ਜਿਹੜਾ ਨਹਿਰੀ ਪਾਣੀ ਉਹ ਵੀ ਗਰੰਟੀ ਦੇ ਵਿੱਚ ਨਹੀਂ ਹੋਰ ਕਈ ਕੰਮ ਜਿਹੜੇ ਆਪਾਂ ਗਿਣ ਲੱਗੀਏ ਤੇ ਮੈਨੂੰ ਲੱਗਦਾ 1 ਘੰਟਾ ਲੱਗ ਜੂਗਾ ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੇ ਆ ਇਹਦੇ ਚ ਇਹ ਆ ਜੇ ਕਿਸੇ ਦੀ ਜ਼ਮੀਨ ਕਿਤੇ ਬੈਂਕ ਤੋਂ ਕਰਜ਼ਾ ਲੈਣ ਲਈ ਉਹਨੂੰ ਲੋੜ ਪੈਂਦੀ ਸੀ ਉਹ ਨਾਂ ਦੀ ਜ਼ਮੀਨ ਹੀ ਉਹਦੇ ਤੇ ਨਾ ਕੋ ਲੋਨ ਮਿਲਦਾ ਸੀ ਜੇ ਕਿਸੇ ਨੇ ਕਿਤੇ ਖੁੱਲੇ ਥਾਂ ਤੇ ਜਾ ਕੇ ਆਪਦਾ ਘਰ ਬਣਾਉਣਾ ਜਾਂ ਦੂਜੇ ਸ਼ਹਿਰ ਜਾਣਾ ਹੁੰਦਾ ਹੀ ਜੇ ਉਹਨੂੰ ਉਹ ਜਗ੍ਹਾ ਵੇਚਣੀ ਲੋੜ ਪੈਣੀ ਤੇ ਉਹ ਜਗ੍ਹਾ ਵੀ বিকਣੀ ਜੇ 1 ਰੁਪਏ ਦੀ ਆ ਤਾਂ 25 ਪੈਸਿਆਂ ਚ ਵਿਕਣੀ। ਹੁਣ ਅੱਜ ਜਿਹੜੀ ਰਿਸ਼ਤੀ ਬਣ ਗਈ ਆ ਇਹਨਾਂ ਪਰਿਵਾਰਾਂ ਦੀ ਇਹਨਾਂ ਘਰਾਂ ਦੀ ਉਹਦੇ ਨਾਲ ਬੜਾ ਵੱਡਾ ਬੈਨੀਫਿਟ ਹੋਣਾ। ਆਪਦੇ ਜਿਹੜਾ ਘਰ ਆ ਬੰਦਾ ਮਾਣਨਾ 1-2 ਕੇ ਆਪਦੇ ਬੱਚਿਆਂ ਦੀ ਪੜ੍ਹਾਈ ਲਈ ਲੋਨ ਲੈ ਸਕਦਾ। ਆਪਦੇ ਬੱਚਿਆਂ ਨੂੰ ਵਿਦੇਸ਼ ਜਾਂ ਕੋਈ ਪੜ੍ਹਾਈ ਕਰਾਉਣ ਲਈ ਕਿਤੇ ਵੀ ਲੋੜ ਪੈਂਦੀ ਆ ਇੱਥੇ ਜਗ੍ਹਾ ਤੇ ਲੋਨ ਮਿਲ ਜੂਗਾ। ਜੇ ਕਿਸੇ ਨੇ ਕੋਈ ਕਾਰੋਬਾਰ ਕਰਨਾ ਕਾਰੋਬਾਰ ਵੀ ਉਸ ਜਗ੍ਹਾ ਤੇ ਹੋ ਸਕਦਾ ਜਿਹੜੀ ਜਗ੍ਹਾ ਦੀ ਰਿਸ਼ਤੀ ਆ। ਇਸ ਚ ਆਬਾਦੀ ਦੇ ਜਾਂ ਲਾਲਕੀਰਤੋਂ ਅੰਦਰ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਵੀ ਜਿਹੜੇ ਨਗਰ ਕੌਂਸਲ ਚ ਜਾਂ ਜਿਹੜੇ ਤਹਿਸੀਲੇ ਬਿਲਕੁਲ ਉਹਨਾਂ ਦੇ ਰਿਕਾਰਡ ਹੀ ਨਹੀਂ ਹੈਗੇ ਲਾਲਕੀਰ ਦੇ ਅੰਦਰ ਉਹ ਹੀ ਨਿਸ਼ਾਨੀਆਂ ਐ ਇਹ ਹੁਣ ਬੇਨਤੀਆਂ ਹੋ ਕੇ ਪ੍ਰੋਪਰ ਜਿੰਨੀ ਜਗ੍ਹਾ ਉਨੀ ਜਗ੍ਹਾ ਦੇ ਮਾਲਕੀ ਹੱਕ ਮਿਲ ਜਾਣਗੇ ਤੇ ਲੋਕ ਮਾਣਨਾ ਕਹਿਣਗੇ ਵੀ ਮੇਰਾ ਘਰ ਮੇਰਾ ਮਾਣ ਆ ਸਰਦਾਰ ਭਗਵੰਤ ਸਿੰਘ ਮਾਣ ਸਾਡਾ ਮਾਣ ਹੈ ਅੰਮ੍ਰਿਤ ਸਿੰਘ ਸਾਹਿਬ ਇੱਕ ਵਾਰ ਇੱਕ ਵਾਰ ਕਰ ਲੋ ਕਰ ਸਰ ਮਾਡਰ ਵਿਧੀ ਮਾਡਰ ਅੱਤਨਦਾਂ ਦੇ ਇੱਕ ਨਵਾਂ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਹੋਈ ਹੈ ਕਿਸ ਤਰ੍ਹਾਂ ਦੇਖੋ ਅੱਜ ਬੜਾ ਇਤਿਹਾਸਕ ਦਿਨ ਆ ਔਰ ਪਰਮਾਤਮਾ ਦੀ ਇਸ ਸਾਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਤੋਂ ਅੱਜ ਬਹੁਤ ਵੱਡੀ ਪੰਜਾਬ ਤੇ ਪੰਜਾਬੀਆਂ ਲਈ ਬਹੁਤ ਵੱਡੀ ਅੱਜ ਰਾਸ ਦਾ ਦਿਨ ਆ ਔਰ ਖਾਸ ਕਰਕੇ ਉਹ ਗਰੀਬ ਭਾਈਚਾਰਾ ਜਿਨ੍ਹਾਂ ਦੇ ਘਰ ਲਾਲ ਲਕੀਰ ਤੋਂ ਅੰਦਰ ਸੀਗੇ ਭਾਵੇਂ ਉਹ ਹਾਲਾਂਕਿ ਸ਼ਹਿਰ ਦੇ ਵਿੱਚ ਕਈ ਪਿੰਡ ਆ ਗਏ ਆ ਪਰ ਉਹ ਪਿੰਡ ਸ਼ਹਿਰ ਦੇ ਵਿੱਚ ਮੰਨੇ ਜਾਂਦੇ ਸੀ ਪਰ ਉਹਨਾਂ ਦੇ ਵਿੱਚ ਵੀ ਲਾਲ ਲਕੀਰ ਸੀਗੀ ਔਰ ਅੱਜ ਸਾਡੇ ਰੈਵਨਿਊ ਮਿਨਿਸਟਰ ਸਾਧਦੀਪ ਸਿੰਘ ਜੀ ਮੁੰਡੀਆਂ ਸਾਹਿਬ ਅੱਜ ਆ ਕੇ ਉਸ ਪ੍ਰੋਜੈਕਟ ਦੀ ਸ਼ੁਰੂਆਤ ਕੀਤਾ ਆ ਉਹ ਅੱਜ ਜਿਹੜੀ ਲਾਲ ਲਕੀਰ ਦੇ ਅੰਦਰ ਉਹ ਰਜਿਸਟਰੀਆਂ ਜਿਹੜੀਆਂ ਨੇ ਅੱਜ ਉਹਨਾਂ ਭਰਾਵਾਂ ਨੂੰ ਉਹਨਾਂ ਮਾਵਾਂ ਨੂੰ ਉਹਨਾਂ ਭੈਣਾਂ ਨੂੰ ਅੱਜ ਤਕਸੀਮ ਹੋਈ ਆ ਜਿਨ੍ਹਾਂ ਕੋ ਮਾਲਕੀ ਦੇ ਹੱਕ ਨਹੀਂ ਸੀ ਔਰ ਇਹ ਬੜਾ ਵੱਡਾ ਇੱਕ ਜਿਵੇਂ ਕਿ ਵਜ਼ੀਰ ਸਾਹਿਬ ਨੇ ਵੀ ਦੱਸਿਆ ਲਾਲਜੀਤ ਭੁੱਲਰ ਜੀ ਨੇ ਵੀ ਦੱਸਿਆ ਇੱਕ ਲਾਲਕੀਰ ਦੇ ਅੰਦਰ ਜਦੋਂ ਵੀ ਕੋਈ ਸਰਕਾਰ ਦੀ ਅਦਲਾ ਬਦਲੀ ਹੁੰਦੀ ਸੀ ਸਰਪੰਚ ਅਦਲਾ ਬਦਲੀ ਹੁੰਦਾ ਸੀ ਤੇ ਇੱਕ ਨਵਾਂ ਵਿਵਾਦ ਪੈਦਾ ਹੋ ਜਾਂਦਾ ਸੀ ਇੱਕ ਨਵੀਂ ਛੇੜ ਪੈਦਾ ਹੋ ਜਾਂਦੀ ਸੀ ਉਹਦੇ ਨਾਲ ਜਿਹੜੇ ਭਾਈਚਾਰਕ ਸਾਂਝ ਜਿਹੜੀ ਸੀ ਉਹ ਜਿਹੜੀ ਆ ਉਹਦੇ ਤੇ ਬੜੀ ਵੱਡੀ ਇੱਕ ਆਂਚ ਸੀਗੀ ਔਰ ਲੜਾਈਆਂ ਝਗੜੇ ਹੁੰਦੇ ਸੀ ਔਰ ਮਾਨ ਸਾਹਿਬ ਦੀ ਸਰਕਾਰ ਨੇ ਦੇਖੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਵੀ ਵਾਅਦੇ ਕੀਤੇ ਗਏ ਸੀ ਅੱਜ ਉਹਦਾ ਇੱਕ ਬਹੁਤ ਅਹਿਮ ਹਿੱਸਾ ਜਿਹੜਾ ਆ ਉਹ ਇਹ ਜਿਹੜਾ ਅੱਜ ਜਿਹੜੀ ਰਜਿਸਟਰੀਆਂ ਦੀ ਤਕਸੀਮ ਹੋ ਰਹੀ ਆ ਉਹਨਾਂ ਭਰਾਵਾਂ ਨੂੰ ਉਹਨਾਂ ਭੈਣਾਂ ਨੂੰ ਜਿਨ੍ਹਾਂ ਕੋ ਵਿਚਾਰਿਆਂ ਕੋਲ ਇਹ ਕੋਈ ਸਰਵੇ ਵੀ ਹੁੰਦਾ ਸੀ ਤੇ ਉਹਨਾਂ ਦਾ ਨਾਂ ਕਿਤੇ ਨਹੀਂ ਸੀ ਆਉਂਦਾ ਭਾਵੇਂ ਉਹ ਕਿਸੇ ਸਕੀਮ ਦੇ ਤਹਿਤ ਉਹਨਾਂ ਨੂੰ ਕੋਠਿਆਂ ਦੇ ਪੈਸੇ ਆਉਂਦੇ ਸੀ ਜਾਂ ਹੋਰ ਵੀ ਜਿਹੜੇ ਰਿਪੇਅਰ ਦੇ ਪੈਸੇ ਆਉਂਦੇ ਸੀ ਉਹਨਾਂ ਨੂੰ ਦਿੱਤੇ ਨਹੀਂ ਸੀ ਜਾਂਦੇ ਕਿਉਂਕਿ ਭਾਵੇਂ ਬਿ ਲੋ ਪਾਵਰਟੀ ਲਾਈਨ ਸੀਗੇ ਪਰ ਇਹ ਅੱਜ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਆਏ ਸਮਾਂ ਦੀ ਲੋਡ ਨੂੰ ਸਮਝਦੇ ਆਇਆ ਅੱਜ ਜੇ ਇਹ ਮਾਨ ਸਾਹਿਬ ਦੀ ਸਰਕਾਰ ਨੇ ਬਹੁਤ ਵੱਡਾ ਪ੍ਰਾਲਾ ਕੀਤਾ ਔਰ ਇਹ ਲੱਖਾਂ ਵਿੱਚ ਕਰੋਨਾ ਜਿ ਨਹੀਂ ਗਾ ਅੱਜ ਸਮੁੱਚੇ ਪੰਜਾਬ 'ਚ ਇਹ ਜਿਹੜੀ ਅੱਜ ਸ਼ੁਰੂਆਤ ਹੋਈ ਆ ਮੈਂ ਸਮਝਦਾ ਅੱਜ ਇੱਕ ਜਿਹੜਾ ਮੱਧ ਵਰਗ ਆ ਜਾਂ ਮੱਧ ਵਰਗ ਤੋਂ ਥੱਲੇ ਆ ਉਹਨਾਂ ਲਈ ਇੱਕ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਅੱਜ ਮਿਲੀ ਆ। ਹੋਰ ਅੱਜ ਕੀ ਪ੍ਰੋਗਰਾਮ ਚਲਾਇਆ ਜਾਈ? ਅੱਜ ਗੁਰੂ ਸਾਹਿਬ ਦੀ ਤਰਤੀ ਗੁਰअर्जਨ ਜੀ ਦੀ ਤਰਤੀ ਤਨ ਤਨ ਵਿਖੇ ਪਹੁੰਚਿਆ। ਸੋ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਉਂਕਿ ਲੋਕਾਂ ਨੇ ਮੰਗ ਕੀਤੀ ਸੀ ਕਿ ਮੇਰਾ ਘਰ ਸਾਡੇ ਜਿਹੜੇ ਘਰ ਹੈ ਲਾਲਕੀ ਦੇ ਅੰਦਰ ਸਾਡੇ ਨਾਮ ਤੇ ਨਹੀਂ ਹੈ ਤੇ ਮਾਨ ਸਾਹਿਬ ਨੇ ਵਾਦਾ ਕੀਤਾ ਸੀ ਕਿ ਮੇਰਾ ਘਰ ਮੇਰੇ ਨਾਮ ਤੇ ਜਰੂਰ ਹੋਊਗਾ ਤੁਹਾਡਾ ਇਹ ਸਾਰੀਆਂ ਪ੍ਰੋਬਲਮ ਦਾ ਹੱਲ ਜਿਹੜਾ ਜਰੂਰ ਕਰਾਂਗੇ ਸੋ ਅੱਜ ਸ਼ੁਰੂਆਤ ਗੁਰੂ ਸਾਹਿਬ ਦੀ ਤਰਫ਼ੀ ਤਨਤਨ ਵਿਖੇ ਕੀਤੀ ਗਈ ਹੈ ਇਹਦੇ ਚ ਮੇਰੇ ਨਾਲ ਮੇਰੇ ਵੱਡੇ ਵੀ ਲਾਲਜੀ ਸਿੰਘ ਪੁੱਲਰ ਸੈਕਲਿਟ ਮੰਤਰੀ ਪੰਜਾਬ ਫਰਮੇ ਸਿੰਘ ਸੰਧੂ ਜੋ ਤਨਤਨ ਤੋਂ ਹਲਕਾ ਇੰਚਾਰਜ ਨੇ ਸੋ ਪ੍ਰਮਾਤਮਾ ਕਿਰਪਾ ਕਰੇ ਜਲਦੀ ਐਮਐਲਏ ਬਣ ਸੋ ਅੱਜ ਅਸੀਂ ਇੱਥੇ ਸਾਰੇ ਹੀ 11 ਪਿੰਡਾਂ ਦੇ ਭੈਣ ਭਰਾਵਾਂ ਨੂੰ ਬੁਲਾ ਕੇ ਉਹਨਾਂ ਨੂੰ ਇਸ ਜਿਹੜਾ ਸਰਟੀਫਿਕੇਟ ਦਿੱਤਾ ਗਿਆ ਕਿ ਉਹਨਾਂ ਨੂੰ ਸੰਪਤੀ ਕਾਰਡ ਮਿਲ ਗਿਆ ਜਿਹੜੇ ਨਾਲ ਉਹ ਆਪਣੀਆਂ ਜਿੰਨੀਆਂ ਵੀ ਕੋਈ ਪ੍ਰੋਬਲਮ ਆ ਰਹੀ ਨਹੀਂ ਅਸੀਂ ਉਸ ਤੋਂ ਜਿਹੜਾ ਨੂੰ ਸਟਕਾਰਾ ਮਿਲਿਆ ਸਭ ਤੋਂ ਵੱਡਾ ਸਟਕਾਰਾ ਜਦੋਂ ਵੀ ਕੋਈ ਬਾਉਂਡਰੀ ਵਾਲ ਕਰਦਾ ਸੀ ਘਰ ਦੀ ਸ਼ੁਰੂਆਤ ਕਰਦੀ ਸੀ ਜਰੂਰ ਗੌਂਡੀ ਲੜਾਈ ਪੈਂਦੀ ਨਾ ਉਹਨੂੰ ਵੇਚ ਸਕਦਾ ਸੀ ਨਾ ਹੀ ਉਹਦੇ ਕੋਈ ਮਾਲਕੀ ਹੱਕ ਹੁੰਦਾ ਸੀ ਸੋ ਅੱਜ ਤੋਂ ਇਹਨਾਂ ਦਾ ਮਾਲਕੀ ਹੱਕ ਹੈ ਇਹ ਇਹਨੂੰ ਵੇਚ ਸਕਦੇ ਆ ਤੇ ਲੋਨ ਲੈ ਸਕਦੇ ਆ ਸੋ ਇਹ ਨਾਲ ਜਿਹੜੀਆਂ ਰਿਸ਼ਤੀਆਂ ਇਹਨਾਂ ਦੀ ਰਿਸ਼ਤੀ ਨਹੀਂ ਹੁੰਦੀ ਸੀ ਉਹ ਰਿਸ਼ਤੀ ਕਰਵਾ ਸਕਦੇ ਆ ਸੋ ਮੈਂ ਅੱਜ ਤਨਤਨ ਦੇ ਨਾਲ ਪੂਰੇ ਪੰਜਾਬ ਦੇ ਉਹ ਪੈਣਪਰਾਮਾ ਨੂੰ ਉਹਨਾਂ ਬਜ਼ੁਰਗਾਂ ਨੂੰ ਮੁਬਾਰਕ ਦਿਨਾਂ ਜਿਹੜੇ ਲਾਲਕੀ ਦੇ ਅੰਦਰ ਬਿਨਾ ਮਾਲਕੀ ਤੋਂ ਰਹ ਰਹੇ ਸੀ ਅੱਜ ਤੋਂ ਜਰੂਰ ਮਾਲਕ ਬਣ ਗਏ ਨੇ ਸਾਰਿਆਂ ਨੂੰ ਮੈਂ ਮੁਬਾਰਕਵਾ ਦਿਨਾ ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਪੰਜਾਬ ਦੇ ਹਰ ਦੁੱਖ ਸੁੱਖ ਦੇ ਵਿੱਚ ਖੜੇ ਹੁੰਦੇ ਨੇ ਜਦੋਂ ਵੀ ਕੋਈ ਪ੍ਰੋਬਲਮ ਪੰਜਾਬ ਦੇ ਲੋਕ ਸਰਦਾਰ ਗੁਰਵ ਸਿੰਘ ਮਾਨ ਜੀ ਕੋ ਲੈ ਕੇ ਜਾਂਦੇ ਆ ਤੇ ਉਹ ਪੂਰੀ ਕਰਦੇ ਆ ਸੋ ਅੱਜ ਮੈਂ ਤਨਤਨ ਸਾਹਿਬ ਦੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਪੂਰੇ ਪੰਜਾਬ ਚ ਕਿਦੋਂ ਤੱਕ ਇੰਪਲੀਮੈਂਟ ਹੋ ਜਾਏਗਾ ਹਾਂ ਪੂਰੇ ਪੰਜਾਬ ਚ ਬਹੁਤ ਜਲਦੀ ਸ਼ੁਰੂਆਤ ਅੱਜ ਹੋ ਗਈ ਹੈ ਹਰ ਰੋਜ਼ ਕਿਤਨਾ ਕਿਤੇ ਜਿਹੜੀ ਇਹਦੀ ਸ਼ੁਰੂਆਤ ਕਿਉਂਕਿ ਇਹਦਾ ਕਾਫੀ ਲੰਬਾ ਪ੍ਰੋਸੀਜਰ ਹੈ ਸਾਰਿਆਂ ਦੀ ਮਿੰਨਤੀ ਕਰਨੀ ਸਾਰੇ ਕੰਨੇ ਕੰਨੇ ਘਰ ਦਾ ਆਧਾਰ ਕੱਢ ਲੈਣਾ ਪੂਰੇ ਪਰਿਵਾਰ ਦੀ ਸਹਿਮਤੀ ਨਾਲ ਕੰਪਿਊਟਰ ਦੇ ਵਿੱਚ ਫੀਡ ਕਰਨਾ ਤੇ ਉਹ ਸਾਰਾ ਕਰਕੇ ਹਰ ਜ਼ਿਲ੍ਹੇ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ ਜਲਦੀ ਅੱਜ ਇੱਥੇ ਕੀਤੀ ਹੈ ਹਰ ਹਫਤੇ ਹਰ ਦਸ ਦੇ ਹਰ ਮਹੀਨੇ ਕਿਤਨਾ ਕੀਤੇ ਇਸ ਸਰਕਾਰ ਦੇ ਵਿੱਚ ਆਪਾਂ ਹਰ ਇੱਕ ਨੂੰ ਜਿਹੜੇ ਮਾਲਕੀ ਹੱਕ ਦੇਖ ਜਾਓ ਇਹ ਇਸ ਸਕੀਮ ਜਿਹੜੀ ਸ਼ਹਿਰਾਂ ਵਿੱਚ ਲਾਗੂ ਹੋਈ ਹੈ ਨਾ ਪਿੰਡਾਂ ਸੀ ਲਾਲਕੀ ਦੇ ਅੰਦਰ ਜਿੱਥੇ ਵੀ ਚਾਏ ਸ਼ਹਿਰ ਵਾਲੇ ਵੀ ਪਿੰਡਾਂ ਵਾਲੇ ਵੀ ਜਿਹੜੇ ਬਿਨਾਂ ਰਹਿ ਰਹੇ ਐ ਮਾਲਕ ਨਹੀਂ ਆਗੇ ਨਾਮ ਦੇ ਮਾਲਕ ਹੈ ਜੀ ਸਰਦਾਰ ਤਰਸ਼ੇਮ ਸਿੰਘ ਦਾ ਘਰ ਹੈ ਰਮਿੰਦਰ ਸਿੰਘ ਦਾ ਘਰ ਹੈ ਪਰ ਜਦੋਂ ਕੋਈ ਲੋਨ ਲੈਣਾ ਹੁੰਦਾ ਜਾਂ ਕਿਸੇ ਨੂੰ ਪੁੱਛਦੇ ਵੀ ਭਾਈ ਤੇਰਾ ਕੋਈ ਮਾਲਕੀ ਕਾ ਕਾਗਜ਼ ਦਿਖਾ ਦਿਓ ਕਿਸੇ ਕੋਲ ਕੋਈ ਕਾਗਜ਼ ਨਹੀਂ ਨਿਕਲਦਾ ਸੋ ਇਹ ਬਹੁਤ ਵੱਡਾ ਕੰਮ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ ਸਾਡੀ ਸਰਕਾਰ ਨੇ ਕੀਤਾ ਸੋ ਇਹ ਕਿਉਂਕਿ ਲੋਨ ਲੈ ਸਕਦੇ ਆ ਵੇਚ ਸਕਦੇ ਆ ਰਿਸ਼ਤੀਆਂ ਕਰਾ ਸਕਦੇ ਆ ਸੋ ਲੋਕਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਆਜਾ ਆਪਾਂ ਇਹਨਾਂ ਨੂੰ ਜਿਹੜਾ ਨੂੰ ਮਿਲੇ ਸਰਟੀਫਿਕੇਟ ਆਪਾਂ ਮਿਲ ਕੇ ਦੇਖਿਆ ਕਿ ਕਿੰਨੇ ਖੁਸ਼ ਨੇ ਲੋਕ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਅੱਜ ਅਸੀਂ ਅਸਲੀ ਮਾਲਕ ਅੱਜ ਬਣੇ ਸੰਧੂ ਸਾਹਿਬ ਨੂੰ ਕਦੋਂ ਐਲਾਨ ਕਰ ਰਹੇ ਜੀ ਉਮੀਦਵਾਰ ਸੰਧੂ ਸਾਹਿਬ ਉਮੀਦਵਾਰੀ ਅੱਜ ਜਦੋਂ ਹਲਕਾ ਇੰਚਾਰਜ ਬਣ ਗਿਆ ਉਮੀਦਵਾਰ ਨੇ ਕੰਮ ਕਰ ਰਹੇ ਨੇ ਲੋਕਾਂ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਨੇ ਸਲਾਬੀ ਸ਼ੁਰੂਆਤ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕੀਤੀ ਸੀ ਕਿ ਮੇਰੇ ਹਲਕੇ ਤੋਂ ਹੀ ਇਹ ਸ਼ੁਰੂਆਤ ਕੀਤੀ ਜਾਵੇ ਨਾਲ ਜ ਨਾਲ ਅੱਜ ਬਹੁਤ ਵੱਡਾ ਜਿਹੜਾ 10 ਲੱਖ ਦਾ ਬੀਮਾ ਉਹਦੀ ਵੀ ਸ਼ੁਰੂਆਤ ਕਰਨ ਜਾ ਰਹੇ ਨੇ ਤੋਂ ਹਲਕੇ ਨੂੰ ਤੇ ਜਦੋਂ ਇਹਦੇ ਐਮ ਐਲ ਏ ਬਣੇ ਨਹੀਂ ਤੇ ਪਾਗਾ ਪਰਿਆ ਹਲਕੇ ਨੂੰ ਲੋਕਾਂ ਦੀ ਹਰ ਮੁਸ਼ਕਲ ਦਾ ਹੱਲ ਕਰ ਰਹੇ ਨੇ ਹਰ ਪਿੰਡ ਦੀ ਲਿੰਕ ਸੜਕ ਬਣਾ ਕੇ ਦੇਣ ਦੀ ਪੰਚਾਇਤਾਂ ਦਾ ਹਰ ਕੰਮ ਸ਼ੁਰੂਆਤ ਕਰਨ ਜਾ ਰਹੇ ਨੇ ਤੋਂ ਮੇਰੇ ਨਾਲ ਟ੍ਰਾਂਸਪੋਰਟ ਮਿਨਿਸਟਰ ਨੇ ਇਹਨਾਂ ਕੋ ਵੀ ਜੋ ਵੀ ਅੱਜ ਮੰਗ ਕਰਨਗੇ ਇਹਨਾਂ ਦਾ ਮੰਗਾਂ ਪੂਰੀਆਂ ਹੋਣਗੀਆਂ ਸੋ ਮੈਂ ਇਹਨਾਂ ਨੂੰ ਅਡਵਾਂਸ ਦੇ ਵਿੱਚ ਸਾਡੇ ਚੈਨਲ ਜਰੀਏ ਮੁਬਾਰਕਵਾ ਦਿਨਾ ਤੇ ਤਨਤਾਂ ਦੇ ਵਾਸੀਆਂ ਬੇਨਤੀ ਕਰਦਾ ਆ ਕਿ ਆਮ ਆਦਮੀ ਪਾਰਟੀ ਸਰਕਾਰ ਪਰਮਾਤਮਾ ਦੀ ਕਿਰਪਾ ਨਾਲ ਨਿਭਾਣੇ ਬਣ ਕੇ ਸੇਵਾਦਾਰ ਬਣ ਕੇ ਅਸੀਂ ਹਰ ਜਦੋਂ ਦੀ ਸਰਕਾਰ ਬਣੀ ਹੈ ਸੇਵਾ ਲਵਾਈ ਹੈ ਪਿੱਛੇ ਦੇਖਿਆ ਹੜਾਂ ਦੇ ਵਿੱਚ ਵੀ ਸਾਡੇ ਸਾਰੇ ਮਿਨਿਸਟਰ ਸਾਹਿਬ ਲਾਲਜੀਤ ਪੁੱਲਰ ਜੀ ਤਾਲੀਆਲ ਸਾਹਿਬ ਲਾਲਚੰਦ ਕੜਕ ਤੇ ਹਰ ਵਰਕਰ ਸੰਧੂ ਸਾਹਿਬ ਉਹਨੇ ਸਾਰੇ ਅਸੀਂ ਜਿਹੜੀ ਹਰ ਪੀੜਤ ਪਰਿਵਾਰਾਂ ਦੀ ਵੀ ਸੇਵਾ ਕਰਦੇ ਰਹੇ ਸੋ ਅੱਜ ਮੈਂ ਜ਼ਰੂਰ ਬੇਨਤੀ ਕਰਦਾ ਹਲਕੇ ਦੇ ਲੋਕਾਂ ਨੂੰ ਕਿ ਅਰਮੇਰ ਸਿੰਘ ਸੰਧੂ ਸਾਡੇ ਭਰਾ ਨੂੰ ਜਿਹੜੇ ਇਹ ਜਰੂਰ ਪ੍ਰਮਾਤਮਾ ਕਿਰਪਾ ਕਰਦਾ ਟਿਕਟ ਮਿਲਦੀ ਆ ਤੇ ਇਸ ਤਰ੍ਹਾਂ ਹੋਵੇ ਵੀ ਸਾਰਾ ਕੰਮ ਕੰਮ ਇੱਕ ਪਾਸੇ ਹੀ ਇੱਕ ਤਰਫਾ ਹੀ ਹੋ ਜਾਵੇ ਤੇ ਨਿਆਰਾ ਆ ਜਾਏਗਾ ਉਨੀ ਸਪੀਡ ਨਾਲ ਕਿ ਟਾਈਮ ਥੋੜਾ ਸਾਲ ਸਵਾ ਸਾਲ ਰਹਿ ਗਿਆ ਜਿੰਨੀ ਵੱਧ ਵੱਧ ਬੋਟਾ ਪੈਣੀ ਹੈ ਉਸ ਤੋਂ ਕਈ ਗੁਣਾ ਵੱਧ ਜਿਹੜੇ ਕੰਮਾਂ ਦੀ ਸਪੀਡ ਹੈ ਰਾਕਟ ਦੀ ਸਪੀਡ ਨਾਲੋਂ ਕੰਮ ਕਰਾਵਾ ਜੇ